ਪੁਨ ਸੀਸ ਮਾਣਿਕ ਭਗਤ ਵੈਰਾਗਾ। ਬੰਦੋਂ ਕਰ ਅਨੁਰਾਗਾ। ਏਕੰਕਾਰਾ ਸਤਿਗੁਰੂ ਤੈਨ ਪ੍ਰਸਾਦ ਸੱਚ ਹੋਏ। ਦੁਆ ਬਿਨਾ ਸਨ ਸੋਏ। ਵਾਹਿਗੁਰੂ ਜੀ ਕੀ ਫਤਿਹ।
ਕ੍ਰਿਸ਼ਨ ਰਾਧਿਕਾ ਸੰਗ ਕਹਿਓ ਅਤਿ ਬਿਹਸ ਕੈ ਬਾਤ। ਖੇਲੋ ਗਾਵਹੁ ਪ੍ਰੇਮ ਸੋ ਸੁਨ ਸਮ ਕੰਚਨ ਗਾਤ।
ਅੱਛਾ, ਤਿੰਨ ਸਰੂਪ।
ਜਿਹਦੇ ਮੱਥਾ ਟੇਕਿਆ ਹਜ਼ੂਰ ਸਾਹਿਬ, ਕੀ ਕਹਿੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਵੱਲੋਂ ਇੱਕ ਜਥਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਮੱਥਾ ਟੇਕਣ ਗਿਆ।
ਵੱਖ-ਵੱਖ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਕਰਨ ਮਗਰੋਂ ਸੱਚਖੰਡ ਤਖਤ ਹਜ਼ੂਰ ਸਾਹਿਬ ਵਿਖੇ ਜਾ ਕੇ ਮੱਥਾ ਟੇਕਿਆ ਤੇ ਉਥੋਂ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਉਹਨਾਂ ਨੇ ਸਾਰੇ ਜਥੇ ਦਾ ਬੜਾ ਮਾਣ ਸਨਮਾਨ ਕੀਤਾ। ਗੁਰੂ ਸਾਹਿਬ ਜਥੇਦਾਰ ਸਾਹਿਬ ਦੀ ਚੜ੍ਹਦੀ ਕਲਾ ਵਿੱਚ ਰੱਖੇ, ਗੁਰੂ ਸਾਹਿਬ ਜਥੇਦਾਰ ਸਾਹਿਬ ਨੂੰ ਲੰਬੀ ਉਮਰਾਂ ਬਖਸ਼ੇ। ਤੇ ਨਾਲ ਹੀ ਲੰਗਰ ਸਾਹਿਬ ਵਾਲੇ ਬਾਬਾ ਜੀ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਨੇ ਵੀ ਸਾਰੀ ਸੰਗਤ, ਜਿੰਨਾ ਵੀ ਸੰਗਤ ਗਈ ਜਥੇ ਦੇ ਵਿੱਚ, ਸਾਰਿਆਂ ਨੂੰ ਕਮਰਿਆਂ ਦਾ ਪ੍ਰਬੰਧ ਤੇ ਲੰਗਰ ਦਾ ਪ੍ਰਬੰਧ ਕਰਕੇ ਬਹੁਤ ਹੀ ਸੇਵਾ ਕੀਤੀ। ਸਾਰੇ ਜਥੇ ਵੱਲੋਂ ਤਾਂ ਬਾਬਾ ਕੁਲਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।